ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੌਲ ਕਲਾਂ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਵਿਖਾਉਣੀਆਂ, ਜਿਨ੍ਹਾਂ ਚੋਂ ਤਿੰਨ ਸੂਈਆਂ ਤੇ ਦੋ ਗੱਭਣਾਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਗੱਭਣਾਂ ਆਪਣੀਆਂ ਦੋ ਦੋ ਟਾਈਮ ਪਾਸ ਕਰਕੇ ਖੜੋ ਜੀ। ਆਪਣੇ ਮਤਲਬ ਚੰਗੀ ਤਰ੍ਹਾਂ ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਕਰਾ ਲੇ ਜਾਂ ਪਾਸ ਕਰਾ ਲੇ, ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵਾਲ ਮਾਲ ਵੇਚ ਗਿਆ ਜੀ।
ਤੇ ਅੱਜ ਫਿਰ ਪੰਜ ਮੱਝਾਂ ਲੈਣਤੀਆਂ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਸੁਲੱਖਣ ਸਿੰਘ ਜੀ, ਪਿੰਡ ਧੌਲ ਖੁਰਦ,
ਹਾਂਜੀ।
ਧੌਲ ਕਲਾਂ।
ਧੌਲ ਕਲਾਂ, ਧੌਲ ਕਲਾਂ, ਜ਼ਿਲ੍ਹਾ
ਹਾਂਜੀ, ਧੌਲ।
ਤਹਿਸੀਲ ਤਹਿਸੀਲ ਵੀ ਅੰਮ੍ਰਿਤਸਰ ਹਨਾ?
ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਅੰਮ੍ਰਿਤਸਰ ਵਾਲਾ ਬਾਈਪਾਸ ਤੇ ਲਾਗੇ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਜ਼ੀਰੋ ਸਤਾਸੀ ਇਕਵੰਜਾ ਪੰਜ ਅੱਸੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਪੰਜ ਮੱਝਾਂ ਆ, ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਸੂਈ ਹੈ, ਇਹਦੇ ਤੋਂ ਹੀ ਕਰ ਲਈਏ।
ਹਾਂਜੀ। ਇਹਦੀ ਕਰ ਲਓ।
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨਾਂ ਸੂਈ ਨੂੰ?
ਇਹ ਸੂਈ ਨੂੰ ਭਾਜੀ ਹੋ ਗਿਆ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨ ਹੋ ਗਏ ਆ।
ਹਾਂਜੀ।
ਕਿੰਨਾ ਕਰ ਗਈ ਦੁੱਧ ਤਿਆਰ ਹੈ?
ਦੁੱਧ ਇਹ ਬਾਰਾਂ ਤੇਰਾਂ ਕਿੱਲੋ ਹੋਣਾ ਜੀ।
ਅੱਛਾ, ਬਾਰਾਂ ਤੇਰਾਂ ਲੀਟਰ ਤਿਆਰ ਜਿਹੜਾ।
ਹਾਂਜੀ, ਲੀਟਰ ਮਾਰਨਾ। ਹਾਂਜੀ, ਤਿਆਰ ਬਿਲਕੁਲ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਤੇ ਵੇਖੋ ਜੀ, ਕਰੂਗੀ ਕਿ ਆਪਣੇ ਚੌਦਾਂ ਕਿੱਲੋ ਤੇ ਕਰੂ, ਪੰਦਰਾਂ ਕਿੱਲੋ।
ਅੱਛਾ, ਮਤਲਬ ਹੁਣ ਜਿਹੜਾ ਬਾਰਾਂ ਤੇਰਾਂ ਲੀਟਰ ਘਰੋਂ ਚਵਾ ਦੋਗੇ ਤੇ ਚੌਦਾਂ ਪੰਦਰਾਂ ਤੱਕ ਜਾ ਸਕਦੀ ਹੈ ਹਨਾ।
ਹਾਂਜੀ ਹਾਂਜੀ, ਇਹ ਚਵਾ ਦਾਂਗੇ। ਹਾਂਜੀ।
ਆਹ ਬੱਚਾ ਇਹਦਾ ਕੀ ਜੇ ਮਗਰ ਇਹਦੇ?
ਆਹ ਬੱਚਾ ਜੀ ਕੱਟਾ ਜੀ।
ਮਗਰ ਇਹਦੇ ਕੱਟਾ। ਲਿਆ ਵੀਰ ਜੀ, ਤੋਰ ਦਈਏ ਇਹਨੂੰ।
ਇਹ ਡਰਦੀ ਬੜੀ ਆ।
ਬਾਕੀ ਉਹ ਤਰ੍ਹਾਂ ਇਹ ਆ ਵੀ ਚਲੋ ਥੱਲਿਓਂ ਚੰਗੀ ਆ, ਮੱਧਰੀ ਕੋਟੀ ਦੀ ਮੱਝ ਆ, ਬਹੁਤੇ ਵੱਡੇ ਕੱਦ ਵਾਲੀ ਨਹੀਂ ਆ। ਥੱਲਿਓਂ ਸਫਾਈ ਜੀ ਠੀਕ ਹੈ, ਉਤਰਾ ਕੱਦ ਕਾਠ। ਲੈ ਜਾ।
ਥੱਲੇ ਇੱਕ ਵਾਰੀ ਦੇਖ ਸਕਦੇ ਜੀ, ਥੱਲਿਓਂ ਚੰਗੀ ਤਿਆਰ ਹੋਈ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਬਾਕੀ ਅੱਗੇ ਵੀ ਇਹਦੇ ਥਣ ਦੇਖ ਸਕਦੇ, ਬਾਕੀ ਉਮੀਦ ਹੈ ਗਾੜ ਵੀ ਚੰਗੀ ਹੋਊਗੀ ਇਹਦੀ।
ਗਾਂ ਢਾਈ ਤਿੰਨ ਕਿਲੋ ਹੈਗੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਆਪਾਂ ਇਹਦਾ?
ਇੱਕ ਦਸ ਵੀਰ ਜੀ।
ਅੱਛਾ, ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ, ਲੱਖ ਦੀ ਦੇ ਦਾਂਗੇ ਜੀ।
ਕਿੰਨੇ ਦੀ ਦੇ ਦੇਣੀ? ਅੱਛਾ, ਪੂਰੇ ਲੱਖ ਦੀ ਦੇ ਦੋਗੇ।
ਹਾਂਜੀ, ਵਿੱਚੋਂ ਮਾਨਤਾਨ ਹੋ ਜਾਊਗਾ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਜਿਹੜੇ ਨੀਲੀ ਦੀ ਮੱਝ ਆ, ਇਹ ਕਿੰਨੇ ਕੁ ਦੁੱਧ ਆ?
ਆ ਪਿਓਰ ਨੀਲੀ ਰਾਵੀ ਹੈ ਜੀ। ਹਾਂਜੀ, ਇਹ ਦੂਜੇ ਸੂਏ ਭਾਜੀ।
ਅੱਛਾ, ਇਹ ਦੂਸਰੇ ਸੂਏ ਸੂਣੀ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ ਦਊਗੀ ਦਸ ਬਾਰਾਂ ਕਿਲੋ, ਦੂਜੇ ਸੂਏ ਝੋਟੀ ਹੈ।
ਅੱਛਾ, ਦਸ ਬਾਰਾਂ ਲੀਟਰ ਇਹ ਵੀ ਦੇਈ ਜਾਊਗੀ ਹਨਾ।
ਹਾਂਜੀ ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ। ਪਿਓਰ ਨੀਲੀ ਦੀ ਆ, ਸਾਰੇ ਨਿਸ਼ਾਨੀਆਂ ਹੈਗੀਆਂ ਜੀ।
ਨੀਲੀ ਦੀ ਝੋਟੀ ਹੈ, ਬਾਕੀ ਚੰਗੀ ਜੰਮੀ ਪਲੀ ਹੈ, ਰਾਜੀ ਆ ਪੂਰੀ ਜਨ।
ਨੀਲੀ ਰਾਵੀ ਪਿਓਰ। ਹਾਂਜੀ, ਇਹ ਲਾਜੂ ਦਸ ਕੁ ਦਿਨ।
ਸਾਂਭੀ ਸੁੰਭੀ ਕਿਸੇ ਨੇ ਚੰਗੀ ਰੀਝ ਨਾ ਵਾ ਜਿੱਥੋਂ ਆਈ ਹੈ। ਅੱਜ ਲੈ ਆਓ ਜੀ।
ਦੋ ਭਾਈ ਥੋੜੇ ਜੀ।
ਤੇ ਆਹ ਥਣ ਦੇਖ ਸਕਦੇ ਇਹਦੇ ਵੀ ਆਪਾਂ ਲਾਗੇ ਤੋਂ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਹਾਂਜੀ, ਇੱਕੋ ਹੀ ਗਾੜ ਪਛਾੜ ਜੀ।
ਹਾਂ ਦੇਖ ਸਕਦੇ, ਬਾਕੀ ਜੰਮੀ ਪਲੀ ਚੰਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ ਇੱਕ ਦਸ ਦਾ ਵੀ।
ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ, ਲੱਖ ਦੀ ਦੇ ਦਾਂਗੇ ਵੀਰ ਜੀ, ਮਾਨਤਾਨ ਹੋ ਜੂ, ਕੋਈ ਗੱਲ ਨਹੀਂ।
ਅੱਛਾ ਅੱਛਾ, ਲੱਖ ਚੋਂ ਮਾਨਤਾਨ ਕਰ ਦੋਗੇ।
ਹਾਂਜੀ, ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆਹ ਝੋਟੀ ਜੇ
ਇਹ ਪਹਿਲੇ ਸੂਏ ਸਰ ਝੋਟੀ ਖੋਲੋ।
ਸੂਈ ਸਵਾਈ ਆ, ਇਹ ਗੱਭਣ ਆ ਹਨਾ, ਪਰਲੀ ਸੂਈ ਇਹ ਗੱਭਣ ਹੈ।
ਨਹੀਂ, ਗੱਭਣ ਹੈ ਜੀ। ਹਾਂਜੀ ਹਾਂਜੀ। ਦਸ ਵੀਹ ਦਿਨ ਪੂਰੇ ਆ। ਇਹ ਦਸ ਕੁ ਦਿਨ ਲੈਂਦੀ ਹੈ ਜੀ।
ਤੇ ਇਹ ਕਿੰਨ ਅੱਛਾ, ਦਸ ਦਿਨ ਖੜਦੀ ਆ।
ਹਾਂਜੀ,
ਚਲੋ ਫਿਰ ਤੋਰ ਦੋ। ਥੋੜਾ ਡਰਦੀ ਡਰਦੀ ਹੈ, ਪਹਿਲਾ ਸੂਆ ਇਹਨੇ ਸੂਣਾ। ਲੈ ਜਾ ਵੀਰ ਜੀ।
ਇਹ ਨਾਲ ਬੰਦ।
ਤੇ ਇਹ ਵੀ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਕਰੂਗੀ ਸੱਤ ਅੱਠ ਕਿਲੋ ਹੀ, ਪਹਿਲੇ ਸੂਏ ਝੋਟੀ ਹੈ।
ਅੱਛਾ,
ਹਾਂਜੀ।
ਅੱਠ ਕਿਲੋ ਦੇ ਮਾਰ।
ਤੇ ਇਹਦਾ ਫਿਰ ਮੁੱਲ?
ਇਹਦਾ ਪਝੱਤਰ ਹਜ਼ਾਰ ਰੁਪਇਆ ਮੁੱਲ, ਲੈਣ ਦੇਣ ਵਾਲੀ ਗੱਲ ਸੱਤਰ ਦੀ ਦੇ ਦਾਂਗੇ ਜੀ।
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਨਤਾ ਨੂੰ ਜੂਗੀ।
ਠੀਕ ਹੈ ਜੀ, ਠੀਕ ਠੀਕ ਹੈ। ਤੇ ਹੁਣ ਆਹ ਜਿਹੜੀ ਮੱਝ ਇਹ ਵੀ ਸੂਈ ਸਵਾਈ, ਇਹ ਕਿੰਨੇ ਚਿਰ ਦੀ ਸੂਈ ਆ?
ਇਹ ਸੂਈ ਆ ਜੀ, ਇਹ ਸੂਈ ਆ ਜੀ ਕੋਈ ਹਫ਼ਤੇ ਕੁ ਦੀ ਸੂਈ ਹੈ।
ਅੱਛਾ, ਤੇ ਦੁੱਧ ਇਹਦੇ ਕੋਲ,
ਹਾਂਜੀ। ਦੁੱਧ ਇਹਦੇ ਕੋਲ ਨੌ ਕਿਲੋ ਦੇ ਕਰੀਬ ਹੈਗੀ,
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹ ਦਸ ਕਿਲੋ ਕਰ ਜੂਗੀ।
ਅੱਛਾ ਜੀ, ਅੱਜ ਲੈ ਆਇਓ ਜੀ।
ਹਾਂਜੀ।
ਯਾਰ ਤੈਨੂੰ ਫੜੋ ਲੈ ਜੀ। ਓਏ ਸ਼ਾਬਾਸ਼।
ਦੁੱਧ ਇਹਦੇ ਕੋਲ ਹੁਣ ਨੌ ਲੀਟਰ ਹੈਗਾ, ਇਹ ਦਸ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਅੱਠ ਲੀਟਰ ਹੈਗਾ ਜੀ।
ਅੱਜ ਲੈ ਆਇਓ ਵੀਰ ਜੀ, ਲੈ ਜੀ।
ਇਧਰ
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਭਾਜੀ ਮੁੱਲ ਪਝੱਤਰ ਹਜ਼ਾਰ ਰੁਪਇਆ, ਸੱਤਰ ਹਜ਼ਾਰ ਦੀ ਦੇ ਦਾਂਗੇ ਮੱਝ।
ਅੱਛਾ, ਇਹ ਵੀ ਸੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਹੋ ਜੂਗਾ ਜੀ।
ਚਲੋ ਬਾਕੀ ਮੌਕੇ ਤੇ ਤੇ ਕਰ ਹੀ ਦੋਗੇ।
ਉਹ ਬੱਚਾ ਜੀ ਮਾਰ ਦੋ ਜੀ
ਠੀਕ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਕਰੀ ਆਪਾਂ ਲਾਗੇ ਤੋਂ।
ਹਾਂਜੀ।
ਤੇ ਆਹ ਬੱਚੇ ਇਹਨਾਂ ਦੇ,
ਆ ਚਿੱਟੇ ਮੱਥੇ ਵਾਲਾ ਜੀ।
ਆਹ ਬੱਚੇ ਇਹਦਾ ਵਾ, ਤੇ ਜਿਹੜੀ ਹੁਣ ਵਿਖਾਉਣ ਲੱਗੇ ਉਹਦਾ ਬੱਚਾ ਵਾ।
ਹਾਂਜੀ, ਬੋਲੋ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਇੱਕ ਹਫ਼ਤਾ ਹੋ ਗਿਆ, ਇਹ ਵੀਹ ਤਰੀਕ ਦੀ ਸੂਈ ਜੇ।
ਤੇ ਦੁੱਧ? ਅੱਛਾ, ਤੇ ਦੁੱਧ ਕਿੰਨਾ ਕਰ ਗਈ?
ਹਾਂਜੀ।
ਤੇ
ਦੁੱਧ ਹੋਣਾ ਦਸ ਬਾਰਾਂ ਕਿਲੋ, ਬਾਰਾਂ ਕਿਲੋ, ਦਸ ਬਾਰਾਂ ਕਿਲੋ ਇੱਥੇ ਅੰਦਾਜ਼ੇ ਨਾਲ, ਪੰਦਰਾਂ ਸੋਲਾਂ ਕਿਲੋ ਤੇ ਕਰੂਗੀ।
ਤੇ ਇਹ ਕਿੰਨਾ ਕਰੀ ਜਾਊਗੀ? ਅੱਛਾ, ਕੱਦ ਕਾਠ ਚੰਗਾ ਵਾ ਤਰ੍ਹਾਂ ਤੋਰ ਦੋ।
ਵੱਡੀ ਆ ਮੱਝ। ਹਾਂਜੀ, ਉਧਰ ਹੀ ਡੱਬ ਵਾਲੀ ਦੀ ਮਹੀਂ ਹੈ। ਇੱਧਰ ਨੂੰ ਖੋਲੋ, ਕਰ ਗਾਂਹ ਕਰੋ। ਇੱਧਰ ਦੀ ਮੈਂ ਨਹੀਂ, ਉਧਰ ਦੀ ਹੈ ਜੀ।
ਦਸ ਤੋਂ ਬਾਰਾਂ ਲੀਟਰ ਹੁਣ ਜੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਤੇਰੀ ਸੂਈ
ਵੀਹ ਤਰੀਕ ਦੀ ਸੂਈ ਹੈ।
ਵੀਹ ਤਰੀਕ ਦੀ ਸੂਈ ਆ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਭਾਰੀ ਆ ਮੱਝ ਜਿਹੜੀ।
ਪੂਰੀ ਫੁੱਲ ਹੈਗਾ।
ਆ ਜਾਓ, ਲੈ ਆਇਓ ਜੀ। ਬਾਕੀ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ, ਅਗਲੇ ਪਿਛਲੇ ਥਣ ਲਗਭਗ ਇਹਦੇ ਵੀ ਇੱਕੋ ਜਿਹੇ। ਤੇ ਇਹਦਾ ਫਿਰ ਮੁੱਲ ਵੀ ਜੀ?
ਇਹਦਾ ਵੀਰ ਜੀ ਇੱਕ ਪੰਦਰਾਂ ਦਸ ਦੀ ਦੇਣੀ ਹੈ ਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ। ਅੱਛਾ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇਣੀ ਹੈ।
ਹਾਂਜੀ ਹਾਂਜੀ, ਹਾਂ ਨਾ
ਠੀਕ ਹੈ ਜੀ, ਠੀਕ ਹੈ। ਬਾਕੀ ਚਲੋ, ਬਾਕੀ ਕੋਈ ਤਸੱਲੀ ਕਰਕੇ ਨਾ ਵੇਚ ਚਾਖ ਕੇ ਖੜੇ, ਆਪਣੀ ਤਸੱਲੀ ਕਰੋ ਤੇ ਇੱਥੋਂ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਆਪਣੀ ਲੈ ਜੇ, ਕੋਈ ਗੱਲ ਨਹੀਂ। ਹਾਂਜੀ।